ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਪਿਆਰ ਭਰਿਆ ਗੀਤ ਢੋਲਕੀ ਵਾਲਾ। ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ। ਜਦੋਂ ਵੇਖਿਆ ਚੁੱਲ੍ਹੇ ਦੇ ਉੱਤੇ ਪਤੀਲਾ ਚਮਕੇ, ਗੋਦੀ ਵਾਲਾ ਬਾਲ ਵੀ ਥੱਲੇ ਨੂੰ ਲਮਕੇ। ਸਹੁਰਾ ਕਹਿੰਦਾ, ਪਹਿਲਾਂ ਮੇਰੀ ਬਾਟੀ ਭਰ ਦੇ, ਹੁੱਕਾ ਪਾਣੀ ਪਾਵਾਂ ਗਹਿਣੇ ਧਰ ਦੇ। ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ। ਜਦੋਂ ਵੇਖਿਆ ਚੁੱਲ੍ਹੇ ਦੇ ਉੱਤੇ ਪਤੀਲਾ ਚਮਕੇ, ਗੋਦੀ ਵਾਲਾ ਬਾਲ ਵੀ ਥੱਲੇ ਨੂੰ ਲਮਕੇ। ਸੱਸ ਕਹਿੰਦੀ, ਪਹਿਲਾਂ ਮੇਰੀ ਬਾਟੀ ਭਰ ਦੇ, ਚਰਖਾ ਪੀੜਾ ਪਾਵਾਂ ਗਹਿਣੇ ਧਰ ਦੇ। ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ। ਜਦੋਂ ਵੇਖਿਆ ਚੁੱਲ੍ਹੇ ਦੇ ਉੱਤੇ ਪਤੀਲਾ ਚਮਕੇ, ਗੋਦੀ ਵਾਲਾ ਬਾਲ ਵੀ ਥੱਲੇ ਨੂੰ ਲਮਕੇ। ਨਨਾਣ ਕਹਿੰਦੀ, ਪਹਿਲਾਂ ਮੇਰੀ ਬਾਟੀ ਭਰ ਦੇ, ਗੁੱਡੀਆਂ ਪਟੋਲੇ ਪਾਵਾਂ ਗਹਿਣੇ ਧਰ ਦੇ। ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ। ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ। ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ। ਚੁੱਲ੍ਹੇ ਉੱਤੇ ਜਦੋਂ ਜੀ ਪਤੀਲਾ ਚਮਕੇ, ਗੋਦੀ ਵਾਲਾ ਬਾਲ ਵੀ ਥੱਲੇ ਨੂੰ ਲਮਕੇ। ਦਿਓਰ ਕਹਿੰਦਾ, ਪਹਿਲਾਂ ਮੇਰੀ ਬਾਟੀ ਭਰ ਦੇ, ਗੁੱਲੀ ਡੰਡਾ ਪਾਵਾਂ ਗਹਿਣੇ ਧਰ ਦੇ। ਪੈਣਾ ਸੀ ਰਿਵਾਜ ਪੈ ਗਿਆ ਕੁੱਲ ਨੂੰ, ਬੱਕਰੀ ਲਿਆਣ ਬੱਧੀ ਵੜਕੇ ਦੇ ਮੁੱਲ ਨੂੰ।